ਲਹਿਲ ਸਾਹਿਬ, ਦੋ ਸ਼ਬਦ ਅੱਜ ਦੀ ਜਰਨੀ ਲਈ।
ਬੋਲੋ ਜੀ।
ਅੱਜ ਦਾ ਜਿਹੜਾ ਪ੍ਰੋਗਰਾਮ ਸੀ, ਬਹੁਤ ਵਧੀਆ ਹੈ ਔਰ ਮੇਰਾ ਖਿਆਲ ਵੀ ਜਿਹੜੇ ਬੰਦਿਆਂ ਨੇ ਇਹਨੂੰ ਮਤਲਬ ਜਿਹੜਾ ਸ਼ਾਮਲ ਨਹੀਂ ਹੋਏ, ਸ਼ਾਇਦ ਜਿਹੜਾ ਮਿਸ ਕੀਤਾ ਉਹ ਪਛਤਾਉਣਗੇ। ਇੰਨਾ ਵਧੀਆ ਮਾਹੌਲ ਆ, ਉੱਤੇ ਜਿਹੜੀ ਰਿਮਝਿਮ ਬਾਰਿਸ਼ ਹੋ ਰਹੀ ਹੈ ਤੇ ਅਸੀਂ ਇਸ ਵੇਲੇ MORNI HILL ਦੇ ਟੌਪ ਤੇ ਬਹੁਤ ਵਧੀਆ ਜਗ੍ਹਾ ਦੇ ਉੱਤੇ ਬੈਠੇ ਆ, ਇੰਜੋਏ ਕਰ ਰਹੇ ਹਾਂ। ਸੋ ਮੈਂ ਉਹਨਾਂ ਨੂੰ ਜਿਹੜੇ ਅੱਜ ਜਿਨ੍ਹਾਂ ਨੇ ਨਹੀਂ ਇਹ 'ਚ ਪਾਰਟੀਸਪੇਟ ਕੀਤਾ, ਉਹਨਾਂ ਲਈ ਜ਼ਰੂਰ ਇਹ ਗੱਲ ਕਹੂੰਗਾ ਕਿ ਤੁਸੀਂ ਇੱਕ ਅੱਛਾ ਮੌਕਾ ਜਿਹੜਾ ਉਹ ਗਵਾ ਲਿਆ। ਇੱਕ ਚੰਗੀ ਜਿਹੜੀ ਸਾਡੀ ਸੁਸਾਇਟੀ ਸੀ, ਉਹਦੇ ਤੋਂ ਤੁਸੀਂ ਮੁੱਖ ਮੋੜ ਲਿਆ, ਸੋ ਚੰਗਾ ਨਹੀਂ ਕੀਤਾ। ਔਰ ਨਜ਼ਾਰੇ, ਜਿੰਨੇ ਨਜ਼ਾਰੇ ਇੱਥੇ ਆ ਰਹੇ ਨੇ, ਜੋ ਅਸੀਂ ਸਾਰੇ ਇੱਥੇ ਬੈਠੇ ਆ, ਬਹੁਤ ਵਧੀਆ। ਸੋ ਇਸੇ ਤਰ੍ਹਾਂ ਦਾ ਜੇ ਅਸੀਂ ਆਪਣੀ ਜ਼ਿੰਦਗੀ ਨੂੰ ਜਿਉਣਾ ਹੈ, ਤਾਂ ਮੇਰਾ ਖਿਆਲ ਇਹ ਲਾਜ਼ਮੀ ਹੈ ਵੀ ਕੰਮਾਂ ਕਾਰਾਂ 'ਚੋਂ ਥੋੜ੍ਹਾ ਜਿਹਾ ਸਮਾਂ ਕੱਢ ਕੇ ਆਪਣੇ ਲਈ ਵੀ ਜੀਣਾ ਚਾਹੀਦਾ। ਸੋ ਅਸੀਂ ਸਾਰੇ ਦੋਸਤ ਉਹਨਾਂ ਨੂੰ ਫੇਰ ਫਿਰ ਜਿਹੜੀ ਆ ਉਹ ਰਿਕੁਐਸਟ ਹੀ ਕਰਦੇ ਹਾਂ ਵੀ ਸ਼ਾਮਲ ਹੋਇਆ ਕਰੋ ਰਾਜੇ ਤੇ।
ਹਾਂਜੀ ਰਾਜਾ ਜੀ, ਦੋ ਸ਼ਬਦ ਤੁਸੀਂ ਬੋਲੋ।
ਉਹ ਕਹਿੰਦੇ ਹੁੰਦੇ ਨੇ, ਇੱਕ ਪੰਜਾਬੀ ਦੀ ਕਹਾਵਤ ਹੈ, ਨਿੱਤ ਨੀ ਲੱਗਣੇ ਮੇਲੇ ਤੇ ਨਿੱਤ ਨੀ ਤਰਿੰਜਣਾ ਚ ਕੁੜੀਆਂ ਨੇ ਬਹਿਣਾ। ਵੀ ਇਹ ਮੇਲੇ, ਇਹ ਹਾਸੇ, ਇਹ ਖੇਡੇ ਨਿੱਤ ਨਹੀਂ ਹੁੰਦੇ, ਕਦੇ ਕਦੇ ਮੌਕਾ ਮਿਲਦਾ ਲੈ ਸਾਹਿਬ, ਸਬੱਬ ਸਬੱਬ ਬਣਦੇ ਨੇ।
ਸਹੀ ਗੱਲ ਹੈ, ਬਿਲਕੁਲ
ਸੋ ਸਬੱਬ ਜਦੋਂ ਬਣਦੇ ਨੇ ਤੇ ਉਦੋਂ ਜ਼ਰੂਰ ਇਕੱਠੇ ਹੋ ਕੇ ਐਦਾਂ ਦੇ, ਕਿਉਂਕਿ ਪਤਾ ਕੀ ਹੈ, ਅਸੀਂ ਜ਼ਿੰਦਗੀ ਦੇ ਵਿੱਚ ਆਪਣੇ ਕੰਮਕਾਜ ਦੇ ਵਿੱਚ, ਦਫ਼ਤਰੀ ਕੰਮਕਾਜ ਦੇ ਵਿੱਚ, ਘਰੇਲੂ ਕੰਮਕਾਜ ਦੇ ਵਿੱਚ ਬੜੇ ਰੁੱਝੇ ਰਹਿੰਦੇ ਨੇ।
ਸਬੱਬ ਬਣਦੇ ਨੇ।
ਤੇ ਕਦੇ ਤੁਸੀਂ ਇਹ ਚੀਜ਼ ਵਿਦੇਸ਼ਾਂ 'ਚ ਜਾ ਕੇ ਦੇਖੋਗੇ, ਜਿਹੜੇ ਬੰਦੇ ਜਿਨ੍ਹਾਂ ਦੇ ਬੱਚੇ ਉੱਥੇ ਗਏ ਹੋਏ ਨੇ, ਉਹਨਾਂ ਦੇ ਨਾਲ ਉੱਥੇ ਪੇਰੈਂਟਸ ਜਾਂਦੇ ਨੇ, ਉਹ ਫੀਲ ਕਰਦੇ ਨੇ ਵੀ ਅਸੀਂ ਉਹ ਚੀਜ਼ ਜੋ ਪੰਜਾਬ ਦੇ ਵਿੱਚ ਛੱਡ ਕੇ ਆ ਗਏ ਇੱਥੇ ਨਹੀਂ ਮਿਲਦੀ।
ਕੋਈ ਨਹੀਂ,
ਪਰ ਹੁਣ ਤੁਸੀਂ ਜਾ ਕੇ ਦੇਖੋਗੇ, ਉਹ ਸਾਡੇ ਨਾਲੋਂ ਵੱਧ ਇੰਜੋਏ ਕਰਦੇ ਨੇ।
ਬਿਲਕੁਲ
ਸਾਡੇ ਨਾਲੋਂ ਵੱਧ ਇੰਜੋਏ ਕਿੱਦਾਂ ਕਰਦੇ ਨੇ? ਉਹ ਸੈਟਰਡੇ ਸੰਡੇ ਹੀ ਭਾਵੇਂ ਕਿਤੇ ਜਾਂਦੇ ਨੇ, ਉਹ ਗੱਡੀਆਂ ਲੈ ਕੇ, ਬੱਚੇ ਲੈ ਕੇ, ਘਰੋਂ ਖਾਣਾ ਪੀਣਾ ਲੈ ਕੇ, ਦਰੀਆਂ ਚਟਾਈਆਂ ਵਿਛਾ ਕੇ, ਲੇਕਾਂ ਦੇ ਕੰਢੇ, ਪਹਾੜਾਂ ਦੇ ਉੱਤੇ ਜਾ ਕੇ ਇੰਜੋਏ ਕਰਦੇ ਨੇ। ਪਰ ਸਾਡੇ ਕੋਲ ਉਹ ਚੀਜ਼ ਨਹੀਂ ਹੈਗੀ। ਸਾਨੂੰ ਵੀ ਉਹਨਾਂ ਤੋਂ ਸਬਕ ਸਿੱਖਣਾ ਚਾਹੀਦਾ ਵੀ ਹਫ਼ਤੇ, ਮਹੀਨੇ ਜਾਂ 2 ਮਹੀਨੇ ਬਾਅਦ ਕਦੇ ਨਾ ਕਦੇ ਸੱਜਣਾ ਮਿੱਤਰਾਂ ਦੇ ਨਾਲ ਟਾਈਮ ਕੱਢ ਲੈਣਾ ਚਾਹੀਦਾ। ਇਹੀ ਜ਼ਿੰਦਗੀ ਹੈ, ਇਸੀ ਨੇ ਕੰਮ ਆਉਣਾ, ਇਹਨਾਂ ਨੇ ਹੀ ਖੜਨਾ। ਉਹ ਕਹਿੰਦੇ ਹੁੰਦੇ ਨੇ ਵੀ ਜਾਂਦੇ ਵੇਲੇ ਚਾਰ ਮੋਢਿਆਂ ਦੀ ਲੋੜ ਹੁੰਦੀ ਹੈ, ਉਹ ਉਹੀ ਹੁੰਦੇ ਨੇ, ਹੋਰ ਕੋਈ ਨਹੀਂ ਹੁੰਦਾ ਹੈਗਾ।
ਬਿਲਕੁਲ
ਸੋ ਮਿੱਤਰੋ, ਮੇਰੀ ਗੱਲ ਦਾ ਗੁੱਸਾ ਤਾਂ ਨਾ ਮੰਨਿਓ ਜਾਂ ਮੈਂ ਜੋ ਕਹਾਂਗਾ, ਪਰ ਮੈਂ ਜੋ ਕਹਾਂਗਾ ਸੱਚ ਕਹਾਂਗਾ ਕਿ ਜ਼ਿੰਦਗੀ ਦੇ ਵਿੱਚ ਥੋੜ੍ਹੇ ਬਹੁਤੇ ਲਮਹੇ ਸਾਨੂੰ ਆਪਣੇ ਲਈ ਵੀ ਕੱਢ ਲੈਣੇ ਚਾਹੀਦੇ ਨੇ, ਆਪਣਿਆਂ ਦੇ ਲਈ ਵੀ ਕੱਢ ਲੈਣੇ ਚਾਹੀਦੇ।
Thank you,
ਬਿਲਕੁਲ ਬਿਲਕੁਲ
ਧੰਨਵਾਦ ਸਰ।
thank you ਰਾਜਾ ਜੀ।
ਬਿਲਕੁਲ।
ਪ੍ਰਿੰਸ, ਦੋ ਸ਼ਬਦ ਇਸ ਜਰਨੀ ਬਾਰੇ।
ਬਿਲਕੁਲ।
ਦੇਖੋ ਜੀ, ਅੱਜ ਪ੍ਰੋਗਰਾਮ ਬਣਿਆ ਸੀਗਾ ਸਵੇਰ ਦਾ। ਅਸੀਂ ਸੋਚ ਰਹੇ ਸੀਗੇ ਕਿ ਅਭੀ ਇਕੱਠੇ ਹੋ ਕੇ ਹੋਰ ਵਧੀਆ ਜਗ੍ਹਾ ਜਾਵਾਂਗੇ, ਬਟ ਚਲੋ ਆਪਣਾ ਜਿਹੜਾ ਪ੍ਰੋਗਰਾਮ ਹੈ ਇਸ ਟਾਈਮ ਸਭ ਤੋਂ ਬੈਸਟ ਬਣਿਆ ਹੋਇਆ ਹੈ ਤੇ ਇਹ ਬਹੁਤ ਜ਼ਿਆਦਾ ਸਵਾਦ ਆ ਰਿਹਾ ਹੈ ਔਰ ਮੌਸਮ ਨੇ ਕਹਿਰੇ ਪਾਇਆ ਹੋਇਆ। ਇਸ ਤੋਂ ਵਧੀਆ ਮੌਸਮ ਨਹੀਂ ਕਦੇ ਮਿਲ ਸਕਦਾ। ਮਿੱਠੀ ਮਿੱਠੀ ਬਾਰਿਸ਼ ਹੋ ਰਹੀ ਹੈ ਔਰ ਮਿੱਠਾ ਮਿੱਠਾ ਸਵਾਦ ਆ ਰਿਹਾ। ਬਹੁਤ ਧੰਨਵਾਦ।
Thank you, thank you so much.
ਕੱਲ ਯਾਰ।
ਹਾਂਜੀ ਭਾਜੀ,
ਹਾਂਜੀ, ਮੈਂ ਕਿਹਾ ਬਹੁਤ ਇੰਜੋਏ ਕੀਤਾ।
ਦੋ ਸ਼ਬਦ।
ਮੈਂ ਮੋਰਨੀ ਖੈਰ ਫਸਟ ਟਾਈਮ ਆਇਆ, ਪਰ ਕਾਫੀ ਇੰਜੋਏ ਕੀਤਾ, ਬਹੁਤ ਵਧੀਆ, ਬਹੁਤ ਅੱਛਾ ਲੱਗਿਆ।
ਫਸਟ ਟਾਈਮ, first time morning, ਕੀ ਬਾਤ ਹੈ ਯਾਰ, ਇੱਕ ਤਾੜੀਆਂ ਹੋ ਜਾਓ ਯਾਰ।
ਹਾਂ, ਮੈਂ ਮੋਰਨੀ first time, Morni first time,
ਬੱਲੇ ਬੱਲੇ ਬੱਲੇ, ਓਕੇ।
ਹਾਂ, ਦਰਸ਼ਕੋ ਬਹੁਤ ਸਾ,
ਆਵਾਜ਼ ਨਹੀਂ ਆਈ ਯਾਰ, ਤਰੀਕੇ ਸੇ
ਮੈਂ ਮੋਰਨੀ ਫਸਟ ਟਾਈਮ,
ਅੱਛਾ, ਹਲੋ,
ਦਰਸ਼ਕੋ ਬਹੁਤ ਸਾ।
ਮੋਰਨੀ ਫਸਟ ਟਾਈਮ ਆਇਆ,
ਰਾਜੇ, ਤਰੀਕੇ ਸੇ।
ਉਹ ਮੇਰੇ ਹੱਥ 'ਚ ਫਿਰ।
ਪਰ ਬਹੁਤ ਅੱਛਾ ਲੱਗਿਆ ਮੈਨੂੰ, ਬਹੁਤ ਅੱਛਾ ਲੱਗਿਆ।
ਇੱਕ ਵਾਰ ਫੇਰ ਤਾੜੀਆਂ।
ਲਓ ਜੀ,
ਯੈਸ ਭਾਈ ਸਾਹਿਬ, ਪਹਿਲੀ ਵਾਰ ਆਏ, ਇੰਜੋਏ ਕੀਤਾ, ਦੱਸੋ ਅੱਗੇ ਬੋਲੋ ਕੀ ਸ਼ਬਦ।
ਬਸ ਠੀਕ ਹੈ, thank you very much, ਬਹੁਤ ਅੱਛਾ ਲੱਗਿਆ ਤੁਹਾਡਾ, ਅਰੇ ਆਪਣਾ ਬੜਾ ਅੱਛਾ ਇੰਜੋਏ ਕੀਤਾ।
Thank you so much.
ਮੋਰਨੀ ਦੇ ਇਸ ਸੁਹਾਣੇ ਸਫ਼ਰ ਤੇ ਦੋ ਸ਼ਬਦ ਰਵਿੰਦਰ ਜੀ ਵੱਲੋਂ। ਹਾਂਜੀ,
ਹਾਂਜੀ ਮਿੱਤਰੋ, ਨਜ਼ਾਰਾ ਆ ਗਿਆ। ਇਹ ਜਿਹਾ ਮੌਸਮ, ਬਾਰਿਸ਼, ਕਿਆ ਹੱਦ ਹੈ। ਮੈਂ ਤਾਂ ਹੈਰਾਨ ਹੈ ਯਾਰ, ਜਿਹੜੇ ਸਾਡੇ ਯਾਰ ਦੋਸਤ ਮਿਸ ਕਰ ਜਾਂਦੇ ਆ। ਲਾਹਿਲ ਸਾਹਿਬ ਨੇ ਤਾਂ ਪੂਰਾ ਜ਼ੋਰ ਲਾਤਾ ਵੀ ਨਾ ਜਾਣਾ ਹੀ ਜਾਣਾ। ਰਾਜਾ ਵੀ ਵੀਰ ਪਿੱਛੇ ਨਹੀਂ ਹਟਿਆ, ਪ੍ਰਿੰਸ ਤਾਂ ਸਰ ਚੱਕ ਕੇ ਲਿਆ ਸਾਰਿਆਂ ਨੂੰ, ਮਜ਼ਾ ਆ ਗਿਆ। ਪਰ ਗਿੱਲ ਸਾਹਿਬ, ਤੁਸੀਂ ਤਾਂ ਪਿੱਛੇ ਨੂੰ ਪੂੰਛ ਖਿੱਚੀ ਜਾਂਦੇ, ਕਦੇ ਘੁੰਮ ਲਿਆ ਕਰੋ। ਰਮਨੀਕ ਨੂੰ ਪਤਾ ਨਹੀਂ ਕਿੰਨੇ
ਕਿੰਨੀਆਂ ਕੁ ਰਜਿਸਟਰੀਆਂ
ਕਿੰਨੇ ਕੁ ਪੈਸੇ ਕਮਾਣੇ ਯਾਰ, ਹੱਦ ਹੋ ਗਈ।
ਮਿਲੀਅਨ ਡਾਲਰ।
ਇੱਕ ਦਿਨ ਤਾਂ ਕੱਢ ਲਿਆ ਕਰੋ ਯਾਰਾਂ ਦੋਸਤਾਂ ਲਈ।
ਸੱਜਣ ਵੀ ਕਮਾ ਲਿਆ।
ਹਰ ਹਫਤਾ ਹੋ ਗਿਆ, ਹਫਤੇ ਤੇ ਮੈਂ ਪ੍ਰੋਗਰਾਮ ਬਣਾ ਰਿਹਾ ਸੀ ਵੀ ਨਹੀਂ ਜਾਣਾ ਜਾਣਾ ਜਾਣਾ। ਕਿਤੇ ਨਾ ਕਿਤੇ ਮੈਂ ਵੀ ਥੋੜਾ ਡਗਮਗਦਾ, ਲੇਕਿਨ ਮੈਂ ਹਟਿਆ ਨਹੀਂ, ਮੈਂ ਆਇਆ। ਪਲੀਜ਼ ਯਾਰ, ਟਾਈਮ ਕੱਢ ਲਿਆ ਕਰੋ ਇਹਦੇ ਬਾਰੇ, ਕਦੇ ਕਦੇ ਇੰਜੋਏ ਕਰ ਲਿਆ ਕਰੋ। ਪਲੀਜ਼ ਰਿਕੁਐਸਟ ਹੈ, ਆ ਜਾਇਆ ਕਰੋ, ਮਜ਼ਾ ਆ ਗਿਆ। I love you this journey.
ਬਹੁਤ ਧੰਨਵਾਦ ਸਾਰਿਆਂ ਦਾ।
ਆਏ ਯਾਰ, ਬਹੁਤ ਬਹੁਤ ਵਧੀਆ ਗਿੱਲ ਸਾਹਿਬ।
ਵਾਹ ਜੀ ਵਾਹ, ਬਸ ਠੀਕ ਹੈ, thank you, ਵਧੀਆ।
ਲਿਆ ਲਿਆ ਇੱਧਰ ਲੈ।
ਦਾਰੂ ਪੀਣੀ ਪੀ ਕੇ ਠੇਕਿਆਂ ਤੇ ਬਹਿਣਾ ਜੱਟੀਏ, ਕੰਮ ਜੱਟਾਂ ਦੇ ਪੁੱਤਾਂ ਦਾ ਗਲ ਪੈਣਾ ਜੱਟੀਏ। ਹੋ ਦਾਰੂ ਪੀਣੀ ਪੀ ਕੇ ਠੇਕਿਆਂ ਤੇ ਬਹਿਣਾ ਜੱਟੀਏ, ਕੰਮ ਜੱਟਾਂ ਦੇ ਪੁੱਤਾਂ ਦਾ ਗਲ ਪੈਣਾ ਜੱਟੀਏ। ਉਹ ਪੰਡਤਾਂ ਦੇ ਮੁੰਡੇ ਨਾ ਬੁਲਾਉਣ ਕਦੇ ਬੱਕਰੇ, ਓ ਪੰਡਤਾਂ ਦੇ ਮੁੰਡੇ ਨਾ ਬੁਲਾਉਣ ਕਦੇ ਬੱਕਰੇ, ਨਾਲੇ ਬਾਣੀਏ ਨਾ ਕਰਨ ਲੜਾਈ, ਘਰੇ ਚੱਲ ਕੱਢੂ ਰੜਕਾਂ, ਵੱਡੇ ਵੀਰ ਨਾਲ ਕਿਉਂ ਨਾ ਦੱਸ ਆਈ, ਓ ਘਰੇ ਚੱਲ ਕੱਢੂ ਰੜਕਾਂ, ਵੱਡੇ ਬਾਈ ਨਾਲ ਕਿਉਂ ਨਾ ਦੱਸ ਆਈ, ਨੀ ਘਰੇ ਚੱਲ ਕੱਢੂ ਰੜਕਾਂ।
ਘਰੇ ਚੱਲ ਘਰੇ ਚੱਲ ਕੱਢੂ ਰੜਕਾਂ।